ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਦਾ ਦਿਨ ਪੱਚੀ ਜੂਨ, ਮਹਾਨਾਇਕ, ਕਿਸਾਨ ਲਹਿਰ ਦੇ ਮਹਾਨਾਇਕ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਨ ਆ। ਬਹੁਤ ਹੀ ਦੁਨੀਆ ਦੇ ਇਤਿਹਾਸ ਵਿੱਚ ਬਹੁਤ ਮਹਾਨ ਸ਼ਹੀਦੀ ਆ ਉਸ ਯੋਧੇ ਦੀ, ਜਿਸ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਸਤਾਰਾਂ ਸੌ ਦਸ ਚ, ਬਾਰਾਂ ਮਈ ਸਤਾਰਾਂ ਸੌ ਦਸ ਨੂੰ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਵਜ਼ੀਰ ਖਾਂ ਨੂੰ ਮੌਤ ਦੇ ਘਾਟ ਉਤਾਰ ਕੇ ਰਾਜ ਦੇ ਉੱਤੇ ਆਪਣਾ ਕਬਜ਼ਾ ਕਰਕੇ ਸਰਹੰਦ ਤੇ ਤੇ ਪੰਜਾਬ ਦੇ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਫਰਮਾਨ ਅੱਜ ਵੀ ਮਿਲਦਾ ਜਿਹੜਾ ਉਹਨਾਂ ਨੇ ਲੋਹਗੜ੍ਹ ਦੇ ਕਿਲ੍ਹੇ 'ਚੋਂ ਜਾਰੀ ਕੀਤਾ ਉਸ ਟਾਈਮ ਦੇ ਉੱਤੇ ਸੂਬੇਦਾਰ ਬਾਜ ਸਿੰਘ ਨੂੰ, ਬਾਜ ਸਿੰਘ ਜਿਹੜਾ ਉਹਨਾਂ ਦਾ ਜਰਨੈਲ ਸੀ, ਉਸ ਨੂੰ ਸੂਬੇਦਾਰ ਪੰਜਾਬ ਦਾ ਬਣਾ ਕੇ ਉਹਦੇ ਦਸਤਖਤਾਂ ਹੇਠ ਉਹ ਐਲਾਨ, ਜਿਹੜਾ ਐਲਾਨ ਆ, ਐਲਾਨਨਾਮਾ ਵਾ, ਉਹ ਅੱਜ ਵੀ ਮੌਜੂਦ ਆ ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ। ਉਦੋਂ ਤੋਂ ਪੰਜਾਬ ਦੇ ਕਿਸਾਨ ਅੱਜ ਆਪਣੀਆਂ ਜ਼ਮੀਨਾਂ ਦੇ ਮਾਲਕ ਆ। ਉਹਨਾਂ ਨੇ ਜਦੋਂ ਜ਼ਮੀਨਾਂ ਦਿੱਤੀਆਂ ਵਾ ਸਤਾਰਾਂ ਸੌ ਦਸ ਦੇ ਵਿੱਚ ਸਰਹੰਦ ਜਿੱਤ ਕੇ, ਫਿਰ ਇਹ ਵਿਤਕਰਾ ਨਹੀਂ ਕੀਤਾ ਵੀ ਸਿਰਫ ਸਿੱਖਾਂ ਨੂੰ ਦੇਣੀਆਂ ਵਾ ਜਾਂ ਕਿਸੇ ਖਾਸ ਵਰਗ ਨੂੰ ਦੇਣੀਆਂ। ਉਹਨਾਂ ਨੇ ਜ਼ਮੀਨਾਂ ਸਾਰੇ ਹੀ ਦੇ ਜ਼ਮੀਨਾਂ ਨੂੰ, ਚਾਹੇ ਹਿੰਦੂ ਸੀ, ਚਾਹੇ ਉਹ ਮੁਸਲਮਾਨ ਸੀ, ਚਾਹੇ ਉਹ ਸਿੱਖ ਸੀ, ਕੋਈ ਵੀ ਸੀ, ਉਹਨਾਂ ਨੂੰ ਜ਼ਮੀਨਾਂ ਦਿੱਤੀਆਂ, ਸਭ ਨੂੰ ਬਰਾਬਰ ਵੰਡ ਕੀਤੀ ਹੈ। ਅਸਲ ਦੇ ਵਿੱਚ ਉਹ ਸਹੀ ਖਾਲਸਾ ਰਾਜ ਜਿਹੜਾ ਅਸਲ ਮਾਇਨੇ ਉਹ ਖਾਲਸਾ ਰਾਜ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਕਾਇਮ ਕੀਤਾ ਪੰਜਾਬ ਦੇ ਵਿੱਚ। ਭਾਵੇਂ ਉਹ ਥੋੜ੍ਹਾ ਥੋੜ੍ਹਾ ਚਿਰ ਰਿਹਾ, ਉਸ ਤੋਂ ਬਾਅਦ ਉਹ ਲੜਦੇ ਰਹੇ ਤੇ ਪੰਜ ਸਾਲ ਲੜਦੇ ਲੰਘ ਗਏ ਉਹਨਾਂ ਦੇ, ਸਤਾਰਾਂ ਸੌ ਦਸ ਤੋਂ ਸਤਾਰਾਂ ਸੌ ਪੰਦਰਾਂ ਤੱਕ। ਸਤਾਰਾਂ ਸੌ ਪੰਦਰਾਂ ਦੇ ਵਿੱਚ ਉਹ ਗਦਾਰ ਨੰਗਲ ਦੀ ਕੱਚੀ ਗੜੀ 'ਚ ਘਿਰ ਜਾਂਦੇ ਆ, ਨੌ ਮਹੀਨੇ ਜੰਗ ਚੱਲਦੀ ਆ। ਉੱਥੇ ਵੀ ਗਦਾਰਾਂ ਨੇ ਆਪਣੀ ਗਦਾਰੀ ਦਾ ਸਬੂਤ ਦਿੱਤਾ, ਗਦਾਰੀ ਵਿਖਾਈ ਤੇ ਉਹਦੇ ਵਿੱਚ ਉਹ ਨੌ ਮਹੀਨੇ ਦੀ ਜਦੋਜਹਿਦ ਤੋਂ ਬਾਅਦ ਉਹਨਾਂ ਨੂੰ ਸਰੈਂਡਰ ਕਰਨਾ ਪਿਆ ਤੇ ਫਰੁੱਖਸੀਅਰ ਨੇ ਉਹਨਾਂ ਨੂੰ ਕੈਦ ਕਰਕੇ ਦਿੱਲੀ ਖੜਿਆ ਸੱਤ ਸੌ ਸਿੰਘਾਂ ਨੂੰ, ਬਾਬਾ ਬੰਦਾ ਸਿੰਘ ਬਹਾਦਰ ਨੂੰ, ਉਹਦੀ ਪਤਨੀ ਨੂੰ, ਉਹਦੇ ਬੱਚੇ ਨੂੰ, ਤੇ ਉੱਥੇ ਤਸੀਹੇ ਦੇ ਕੇ ਹਰ ਰੋਜ਼ ਸਿੰਘ ਸ਼ਹੀਦ ਕੀਤੇ ਜਾਂਦੇ ਰਹੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦਿੱਤੇ ਆ, ਕੋਈ ਅਣਮਨੁੱਖੀ ਇਸ ਤਰ੍ਹਾਂ ਦੀ ਹੈ ਨਹੀਂ ਕਿ ਇਤਿਹਾਸ ਦੇ ਵਿੱਚ ਜਿਹੜਾ ਵਰਤਾਰਾ ਅਣਮਨੁੱਖੀ ਉਹਨਾਂ ਨਾਲ ਨਹੀਂ ਕੀਤਾ ਗਿਆ। ਅੱਖਾਂ ਕੱਢੀਆਂ ਗਈਆਂ ਉਹਨਾਂ ਦੇ, ਉਹਨਾਂ ਦੇ ਸਲਾਈਆਂ ਜਿਹੜੀਆਂ ਵਾ ਸਾਰੇ ਸਰੀਰ ਦੇ ਉੱਤੇ ਮਾਰੀਆਂ ਗਈਆਂ, ਅੰਗ ਕੱਟੇ ਗਏ ਤੇ ਸਭ ਤੋਂ ਵੱਧ ਚਾਰ ਸਾਲ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ। ਸਿਰਫ ਇਸ ਕਰਕੇ ਇੰਨਾ ਤਸੀਹੇ ਦਿੱਤੇ ਗਏ, ਇਹ ਆਪਣਾ ਜਿਹੜਾ ਵਾ ਦੀਨ ਗਵਾ ਦੇ, ਆਪਣਾ ਮਾਨ ਗਵਾ ਦੇ ਤੇ ਸਰਕਾਰ ਦੀ ਗੱਲ ਮੰਨ ਲੇ। ਪਰ ਉਹਨਾਂ ਸਰਕਾਰ ਦੀ ਗੱਲ ਨਹੀਂ ਮੰਨੀ। ਉਹਨਾਂ ਨੇ ਅੱਖ 'ਚ ਅੱਖ ਪਾ ਕੇ ਕਿਹਾ ਫਰੁੱਖਸੀਅਰ ਨੂੰ, ਵੀ ਮੇਰੇ ਨਾਲ ਉਹ ਸਲੂਕ ਕਰ ਜੋ ਇੱਕ ਰਾਜਾ ਦੂਜੇ ਨਾਲ ਕਰਦਾ ਵਾ, ਜੋ ਇੱਕ ਬਾਗੀ ਨਾਲ ਕਰਦਾ ਵਾ, ਇੱਕ ਦੁਸ਼ਮਣ ਨਾਲ ਕਰਦਾ, ਉਹ ਮੇਰੇ ਨਾਲ ਸਲੂਕ ਕਰ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਮੈਂ ਗੁਰੂ ਗੋਬਿੰਦ ਸਿੰਘ ਦੇ ਵਿਚਾਰਾਂ ਤੇ, ਗੁਰੂ ਬਾਬੇ ਨਾਨਕ ਦੇ ਵਿਚਾਰਾਂ ਤੇ ਖੜਾ ਵਾਂ ਤੇ ਇਹ ਚੀਜ਼ਾਂ ਸਭ ਮੇਰੇ ਨਾਲ ਮਾਇਨੇ ਨਹੀਂ ਰੱਖਦੀਆਂ ਕੋਈ ਵੀ। ਵੀ ਮੇਰੇ ਬੱਚੇ ਨਾਲ ਕੀ ਹੋ ਗਿਆ, ਮੇਰੀ ਪਤਨੀ ਨਾਲ ਕੀ ਹੋ ਗਿਆ, ਮੇਰੇ ਪਰਿਵਾਰ ਨਾਲ ਕੀ ਹੋ ਗਿਆ, ਮੇਰੇ ਸਿੰਘਾਂ ਨਾਲ ਕੀ ਹੋ ਗਿਆ। ਇਹ ਮੈਂ ਆਪਣੀ ਡਿਊਟੀ ਨਿਭਾ ਰਿਹਾ ਵਾਂ ਤੇ ਮੈਂ ਆਪਣੇ ਵਿਚਾਰਾਂ ਤੇ ਖੜਾ ਵਾਂ। ਇਸ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਸ਼ਹੀਦੀ ਆ, ਬਹੁਤ ਮਹਾਨ ਸ਼ਹੀਦੀ ਆ ਤੇ ਅੱਜ ਦੇ ਸੰਦਰਭ ਵਿੱਚ ਉਹਨਾਂ ਨੂੰ ਹੋਰ ਵੀ ਯਾਦ ਕਰਨ ਦੀ ਲੋੜ ਆ। ਜਿਸ ਤਰੀਕੇ ਨਾਲ ਅੱਜ ਵਰਤਾਰਾ ਵਰਤ ਰਿਹਾ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ, ਦੁਨੀਆ ਭਰ ਦੇ ਵਿੱਚ, ਜਿਸ ਤਰੀਕੇ ਨਾਲ ਜਿਹੜੇ ਜਰਵਾਣੇ ਆ, ਜਿਸ ਤਰ੍ਹਾਂ ਉਦੋਂ ਔਰੰਗਜ਼ੇਬ ਸੀ, ਫਰੁੱਖਸੀਅਰ ਸੀ, ਵਜ਼ੀਰ ਖਾਨ ਸੀ, ਜਿਸ ਤਰੀਕੇ ਨਾਲ ਉਹ ਚੜ੍ਹ ਕੇ ਆਏ ਸੀਗੇ, ਜਿਸ ਤਰੀਕੇ ਨਾਲ ਉਹ ਉਹਨਾਂ ਨੇ ਜ਼ੁਲਮ ਜ਼ਬਰ ਕੀਤੇ, ਉਸੇ ਤਰ੍ਹਾਂ ਦੇ ਜ਼ੁਲਮ ਜ਼ਬਰ ਅੱਜ ਦੁਨੀਆ ਦੇ ਵਿੱਚ, ਪੰਜਾਬ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਹੋ ਰਹੇ ਆ। ਇਸ ਕਰਕੇ ਅੱਜ ਜੇ ਆਪਣੀ ਹੋਂਦ ਬਚਾਉਣੀ, ਹੋਂਦ ਹਸਤੀ ਲੜਾਈ ਸੀ ਉਦੋਂ ਵੀ, ਉਦੋਂ ਵੀ ਹੋਂਦ ਹਸਤੀ ਲੜਾਈ ਸੀ ਜਿਹੜੀ ਬਾਬੇ ਨਾਨਕ ਨੇ ਸ਼ੁਰੂ ਕੀਤੀ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਹਦੇ ਤੋਂ ਸਤਾਰਾਂ ਸੌ ਅੱਠ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਇੱਧਰ ਨੂੰ ਤੁਰੇ ਆ, ਤੇ ਉਹ ਹੋਂਦ ਹਸਤੀ ਦੀ ਲੜਾਈ ਸੀ, ਇੱਜ਼ਤ ਦੀ ਲੜਾਈ ਸੀ, ਜਦੋਂ ਕਿ ਕਿਸੇ ਦੀ ਇੱਜ਼ਤ ਨਹੀਂ ਸੀ, ਕਿਸੇ ਨੂੰ ਰਹਿਣ ਦਾ ਹੱਕ ਨਹੀਂ ਸੀਗਾ, ਜਿਹੜੇ ਕਿ ਸਾਡੇ ਮਨੁੱਖੀ ਹੱਕ ਕੁਚਲੇ ਹੋਏ ਸੀਗੇ। ਉਹ ਲੜਾਈ ਅੱਜ ਆ, ਅੱਜ ਵੀ ਹੋਂਦ ਹਸਤੀ ਲੜਾਈ ਆ। ਆਪਣਾ ਕੁਦਰਤ ਮਨੁੱਖ ਪੱਖ ਜਿਹੜਾ ਹੈਗਾ ਵਾ, ਉਹ ਤੇ ਵੱਡਾ ਹਮਲਾ ਵਾ, ਸਾਡਾ ਧਰਤੀ ਹਵਾ ਪਾਣੀ ਸਭ ਕੁਝ ਤਬਾਹ ਕੀਤਾ ਜਾ ਰਿਹਾ, ਸਾਡੀ ਹੋਂਦ ਹਸਤੀ ਮਿਟਾਈ ਜਾ ਰਹੀ ਆ। ਤੇ ਇਸ ਕਰਕੇ ਅੱਜ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੇ ਉਹਦੇ ਵਿਚਾਰ ਆ, ਜਿਹੜੀ ਉਹਦੀ ਸ਼ਹੀਦੀ ਆ, ਉਹਨੂੰ ਸਾਨੂੰ ਨਮਸਕਾਰ ਕਰਨਾ ਚਾਹੀਦਾ ਤੇ ਉਹਨੂੰ ਅੱਜ ਅੱਜ ਦੇ ਦਿਨ ਯਾਦ ਕਰਕੇ ਆਪਣੇ ਦਿਲਾਂ 'ਚ ਵਸਾ ਕੇ ਉਸ ਸ਼ਹੀਦੀ ਤੋਂ, ਉਸ ਜਿਹੜਾ ਉਹਨੇ ਸਿੱਖ ਰਾਜ ਕਾਇਮ ਕੀਤਾ, ਉਸ ਤੋਂ ਪ੍ਰੇਰਣਾ ਲੈ ਕੇ ਵੀ ਉਹ ਸਿੱਖ ਰਾਜ ਕਿਸ ਤਰ੍ਹਾਂ ਦਾ ਸੀ, ਉਹ ਤੋਂ ਪ੍ਰੇਰਣਾ ਲੈ ਕੇ ਸਾਨੂੰ ਅੱਗੇ ਵਧਣਾ ਚਾਹੀਦਾ, ਤਾਂ ਜੋ ਅਸੀਂ ਆਪਣੇ ਜਿਹੜੇ ਆ ਜਿਹੜੇ ਜਿਹੜੇ ਜੋ ਵੀ ਸਾਡੇ ਜੋ ਸਾਡੇ ਤੇ ਵਾਰ ਕਰ ਰਹੇ, ਜੋ ਸਾਡੇ ਤੇ ਜ਼ੁਲਮ ਕਰ ਰਹੇ, ਜ਼ਬਰ ਕਰ ਰਹੇ ਆ, ਉਹਨਾਂ ਦਾ ਮੁਕਾਬਲਾ ਕਰਦੇ ਹੋਏ ਉਹਨਾਂ ਦਾ ਖੁਰਾ ਕੁਝ ਮਿਟਾ ਸਕੀਏ ਤੇ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਕਿਰਤੀ ਕਾਮੇ ਆ, ਜਿਹੜੇ ਕਿਰਤੀ ਕਾਮਿਆਂ ਦੀ ਮੁਕਤੀ ਇਸ ਪ੍ਰਬੰਧ ਤੋਂ, ਇਸ ਦੁਸ਼ਟ ਪ੍ਰਬੰਧ ਤੋਂ ਕਰ ਸਕੀਏ, ਉਧਰ ਨੂੰ ਸਾਨੂੰ ਵਧਣਾ ਚਾਹੀਦਾ ਵਾ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੇ ਉਹਦੇ ਨਾਲ ਗਏ ਸੀ, ਆਮ ਲੋਕ ਗਏ ਸੀ, ਆਮ ਲੋਕ ਗਏ ਸੀਗੇ ਜਿਹੜੇ ਬੇਜ਼ਮੀਨੇ ਸੀਗੇ, ਜਿਨ੍ਹਾਂ ਕੋਲ ਅੱਠ ਸੌ ਸਾਲ ਤੋਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੈਗੀ, ਉਹ ਲੋਕ ਜਾ ਕੇ ਲੜੇ। ਤੇ ਜਿਹੜਾ ਲੋਕਾਂ ਨੂੰ ਕੋਈ ਪਿੰਡਾਂ 'ਚ ਪੁੱਛਦਾ ਨਹੀਂ ਸੀ, ਉਹ ਵਿਚਾਰੇ ਆਮ ਨਿਮਾਣੇ ਲੋਕ ਸੀਗੇ। ਪਰ ਜਦੋਂ ਸਰਹੰਦ ਜਿੱਤ ਕੇ ਉਹ ਪਿੰਡਾਂ 'ਚ ਆਏ ਆ ਤੇ ਬੜੇ ਬੜੇ ਚੌਧਰੀ ਜਿਹੜੇ ਗਿਆਰਾਂ ਗਿਆਰਾਂ ਕਿੱਲਿਆਂ ਦੇ, ਦਸ ਦਸ ਵੀਹ ਵੀਹ ਹਜ਼ਾਰ ਕਿੱਲੇ ਦੇ ਮਾਲਕ ਸੀ, ਸੈਂਕੜੇ ਸੈਂਕੜੇ ਪਿੰਡਾਂ ਦੇ ਮਾਲਕ ਸੀ, ਉਹਨਾਂ ਦੇ ਪੈਰਾਂ 'ਚ ਡਿੱਗੇ ਸੀ ਆਣ ਕੇ ਵੀ ਸਾਨੂੰ ਹੁਣ ਬਖਸ਼ ਲਓ। ਇਸ ਕਰਕੇ ਉਤਲੀ ਹੇਠਲੀ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ ਸੀ, ਉਹਦੀ ਫੌਜ ਨੇ ਕੀਤੀ ਸੀ, ਉਹਦੇ ਯੁੱਧ ਜਿਹੜੀ ਕਲਾ ਸੀ ਉਹਨੇ ਕੀਤੀ ਸੀ, ਤੇ ਜਿਹੜਾ ਵਿਚਾਰ ਗੁਰੂ ਸਾਹਿਬ ਨੇ ਦੇ ਕੇ ਉਹਨਾਂ ਨੂੰ ਨੰਦੇੜ ਸਾਹਿਬ ਤੋਂ ਇੱਧਰ ਨੂੰ ਤੋਰਿਆ ਸੀ, ਉਸ ਵਿਚਾਰ ਨੇ ਕੀਤੀ ਸੀ। ਇਸ ਕਰਕੇ ਗੁਰੂ ਸਾਹਿਬ ਦੇ ਵਿਚਾਰਾਂ ਤੇ ਅੱਜ ਚੱਲਦੇ ਹੋਏ ਤੇ ਬਾਬਾ ਬੰਦਾ ਸਿੰਘ ਬਹਾਦਰੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਸ਼ਹੀਦੀ ਆ, ਉਹ ਤੋਂ ਪ੍ਰੇਰਣਾ ਲੈਂਦੇ ਅੱਗੇ ਅੱਗੇ ਵਧ ਅੱਗੇ ਵਧ ਗਏ। ਇਤਿਹਾਸ ਸਾਨੂੰ ਜਿਹੜਾ ਵਾ ਯੋਧਿਆਂ ਦਾ ਇਤਿਹਾਸ ਆ, ਉਹ ਸਾਨੂੰ ਪ੍ਰੇਰਣਾ ਦਿੰਦਾ ਵਾ, ਤੇ ਜਿਹੜੇ ਗੁਰੂ ਸਾਹਿਬ ਦੀ ਫਿਲਾਸਫੀ ਆ, ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਆ, ਜੋ ਗੁਰੂ ਸਾਹਿਬ ਦੇ ਵਿਚਾਰ ਆ, ਉਹ ਸਾਨੂੰ ਰਾਹ ਵਿਖਾਉਂਦੇ ਆ। ਉਹ ਤੇ ਚੱਲਦੇ ਹੋਏ ਆਓ ਅੱਗੇ ਵਧੀਏ ਤੇ ਇਹਨਾਂ ਦੁਸ਼ਟਾਂ ਨੂੰ ਇਸ ਦੇਸ਼ ਚੋਂ, ਇਸ ਪੰਜਾਬ ਚੋਂ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।